ਸਿਸ ਆਊਗਾ ਵੀਜ਼ਾ ਜ਼ਰੂਰ ਪਾਊਗਾ ਹਾਂਜੀ ਮੈਂ ਪ੍ਰੀਸ ਸੇਖੋਂ ਸੈਵਨ ਸੀ ਦੇ ਮੈਂਗੇਨ ਤੋਂ ਅੱਜ ਤੁਹਾਡੇ ਰੂਬਰੂ ਕਰ ਰਿਹਾ ਨਿਰਮਲ ਨੂੰ ਜਿਨ੍ਹਾਂ ਨੇ ਆਪਣੇ ਕੋਲੋਂ ਓਪਨ ਪਰਮਿਟ ਦੇ ਵਿੱਚ ਕੇਸ ਅਪਲਾਈ ਕੀਤਾ ਸੀ ਕਰੋਸ਼ੀਆ ਦਾ ਅੱਜ ਇਹਨਾਂ ਨੇ ਵੀਜ਼ਾ ਲੈ ਲਿਆ ਆਪਣੀ ਸਟੋਰੀ ਦੱਸਣਗੇ ਕਿਵੇਂ ਸੈਵਨ ਸੀ ਨੂੰ ਮਿਲੇ ਸੈਵਨ ਸੀ ਚ ਆਏ ਪ੍ਰੀਸ ਸੇਖੋਂ ਯਾਨੀ ਕਿ ਮੈਨੂੰ ਮਿਲੇ ਕਿਵੇਂ ਇਹਨਾਂ ਨੇ ਵੀਜ਼ਾ ਅਪਲਾਈ ਕੀਤਾ ਕਿੱਦਾਂ ਦੀ ਇਹਨਾਂ ਨੂੰ ਸਰਵਿਸ ਲੱਗੀ ਆਪਣੀ ਜ਼ੁਬਾਨਾਂ ਦੱਸੋਗੇ ਮੇਰੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਮੈਂ ਤਾਂ ਦੱਸਦਾ ਰਹਿਣਾ ਅੱਜ ਕਲਾਈਂਟ ਦੇ ਮੋਹੋਂ ਤੁਸੀਂ ਰਿਲੇਟ ਕਰਦੇ ਆ ਆਪਣੇ ਆਪ ਨੂੰ ਜਦੋਂ ਕੋਈ ਕੇਸ ਅਪਲਾਈ ਕਰਕੇ ਵੀਜ਼ਾ ਲੈ ਲੈਂਦਾ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ थैंक यू ਪਹਿਲਾਂ ਨਹੀਂ ਬੋਲਣਾ ਬਾਅਦ ਚ ਬੋਲਣਾ ਪਹਿਲਾਂ ਤਾਂ ਮੁਬਾਰਕਾਂ थैंक यू ਵੀਜ਼ਾ ਲੈ ਆ ਨਾ ਨੇ ਮੇਰਬਾਣ ਦੱਸੋ ਕਿੱਦਾਂ ਮਿਲੇ ਸੀ ਕਿਵੇਂ ਸੀਗਾ ਕਿੰਨਾ ਸਰਵਿਸ ਲੱਗੀ ਮੇਰੇ ਰਿਸ਼ਤੇਦਾਰ ਸੀ ਦੋ ਇੱਕ ਮਿੰਟ ਜੋ ਦਿਲ ਚ ਹੈ ਸਪਸ਼ਟ ਸਿੱਧਾ ਤਾਂ ਕਿ ਫੀਲ ਹੋਵੇ ਮੈਨੂੰ ਪਤਾ ਕੈਮਰੇ ਅੱਗੇ ਥੋੜਾ ਜਿਆ ਹੁੰਦਾ ਪਰ ਕਲੀਅਰ ਚੱਲੀ ਮੇਰੇ ਰਿਸ਼ਤੇਦਾਰ ਸੀ ਦੋ ਹਰਵਿੰਦਰ ਤੇ ਸੁਨੀਲ ਅਸੀਂ ਘੁੰਮ ਦੇ ਘਮਾਉਂਦੇ ਇਹ ਵੀਡੀਓ ਦੇਖੀ ਇੰਸਟਾਗ੍ਰam ਤੇ ਤਾਂ ਸੈਵਨ ਸੀਜ਼ ਆ ਗਏ ਚਲੋ ਅਸੀਂ ਉਹਨਾਂ ਦੇ ਥਰੂ ਆਏ ਉਹਨਾਂ ਦੀ ਫਾਈਲ ਲੱਗੀ ਹੋਈ ਸੀਗੀ ਤਾਂ ਉਹਨਾਂ ਦਾ ਵੀਜ਼ਾ ਆ ਗਿਆ ਸਲਵਿਨੀਆ ਦਾ ਵਰਕ ਪਰਮਿਟ ਟੀਆਰਸੀ ਉਸ ਇਥੋਂ ਲੈ ਕੇ ਗਏ ਸੀ ਉਹ ਹਾਂਜੀ ਤਾਂ ਉਸ ਤੋਂ ਬਾਅਦ ਉਹਨਾਂ ਦੇ ਵੀਜ਼ਾ ਆਉਣ ਤੋਂ ਬਾਅਦ ਮੈਂ ਆਪਣੀ ਫਾਈਲ ਆਤੀ ਇਹ ਉਹਨਾਂ ਦੀ ਟੀਆਰਸੀ ਲੈਣ ਆਇਆ ਸੀ ਆਪਣਾ ਵੀ ਡਾਕੂਮੈਂਟ ਇੱਥੇ ਦੇ ਗਿਆ ਮੈਂ ਅੱਜ ਮੇਰਾ ਵੀਜ਼ਾ ਮੈਨੂੰ ਮਿਲ ਗਿਆ ਹੈ ਮੈਂ ਬਹੁਤ ਖੁਸ਼ ਹਾਂ ਵੀਜ਼ਾ ਰ ਉਹਨਾਂ ਦਾ ਥੈਂਕ ਯੂ ਬਹੁਤ ਬਹੁਤ ਧੰਨਵਾਦ ਕਰ ਰਿਹਾ ਹਾਂ ਮੈਂ 9 ਸਾਲ ਬਾਅਦ ਆਪਣਾ ਵੀਜ਼ਾ ਹਾਸਲ ਕੀਤਾ 9 ਸਾਲ ਲੱਗੇ ਹਾਂਜੀ ਪਹਿਲਾਂ ਪਹਿਲਾਂ ਕਿੱਥੇ ਕਿੱਥੇ ਅਪਲਾਈ ਕੀਤਾ ਪਹਿਲਾਂ ਮੈਂ ਮੇਰੀਆਂ ਦੋ ਰਿਫਿਊਜ਼ਲਾਂ ਸੀ ਕਿੱਥੋਂ ਕਿੱਥੋਂ ਦੀਆਂ ਜਰਮਨ ਦੀਆਂ ਟੂਰਿਸਟ ਵੀਜ਼ੇ ਦੀਆਂ ਅੱਛਾ ਤੇ ਜੀ ਵਰਕ ਪਰਮਿਟ ਦੀ ਵੀ ਕੋਈ ਹੋਇਆ ਨਹੀਂ ਕੋਈ ਪਾਸਪੋਰਟ ਲੈ ਕੇ ਰੱਖ ਗਿਆ ਕੋਈ ਕੁਝ ਹੋ ਗਿਆ ਜੀ ਬਹੁਤ ੱੱਕੇ ਖਾਦੇ ਆ ਤੇ ਅੱਜ ਮੈਂ ਇੱਥੋਂ ਆਪਣੀ ਨਵੀਂ ਯਰਨੀ ਸਟਾਰਟ ਕੀਤੀ ਹੈ ਜੀ ਬਹੁਤ ਬਹੁਤ ਥੈਂਕ ਯੂ ਵੀਰ ਸਾਹਿਬ ਗੱਲ ਇਹ ਹੈ ਇਹ 9 ਸਾਲ ਇਹਨੂੰ ਹੀ ਪਤਾ ਇਹਨੇ ਕਿਵੇਂ ਹਟਾਏ ਕਿੰਨੇ ਕ ਪੈਸੇ ਖਰਾਬ ਕਰਤੇ ਹੋਣੇ ਬਸ ਪੁੱਛਵਾ ਛੱਡ ਘੁੰਮਣ ਦੇ ਮਣਦੇ ਘੁੰਮਦੇ ਫਿਰਦੀ ਮੈਨੂੰ ਲੱਗਾ 5-7 ਲੱਖ ਰੁਪਏ ਖਰਾਬ ਕਰਤਾ ਹੁਣ 7-8 ਲੱਖ ਰੁਪਏ ਜੀ ਮੈਂ ਖਰਾਬ ਕਰ ਚੁੱਕਾ ਅੱਜ ਇਹਨੂੰ ਹੀ ਪਤਾ ਇਹ 9 ਸਾਲ ਬਾਅਦ ਜਿਹੜੀ ਕਹਿੰਦੇ ਰੂੜੀ ਦੀ ਸੁਣੀ ਗਈ ਅੱਜ ਨਿਰਮਲ ਦੀ ਸੁਣੀ ਗਈ ਹਾਂਜੀ ਜ਼ਰੂਰੀ ਠੀਕ ਹੈ ਕਿੰਨੀ ਦੇਰ ਤੋਂ ਇਹ ਪੇਸ਼ੈਂਸ ਕਿਦਾਂ ਰੱਖੇ ਫਿਰ ਇੰਨੀ ਦੇਰ ਤੋਂ ਇਹ ਕੀ ਸੀ ਜਾਣੀ ਪੇਸ਼ੈਂਸ ਮਨ ਉਹ ਪੜਕਦਾ ਸੀਗਾ ਜੀ ਹੂੰ ਇੱਥੇ ਲਾਉਣ ਤੋਂ ਬਾਅਦ ਵੀ ਮਨ ਬਹੁਤ ਵਾਰ ਭੜਕਿਆ ਜਦੋਂ ਕਈ ਵਾਰੀ ਕੰਮ 1-2 ਦਿਨ ਉੱਪਰ ਥੱਲੇ ਹੋ ਜਾਂਦਾ ਬਹੁਤ ਕੁਝ ਹੁੰਦਾ ਜੀ ਐਕਚੁਅਲੀ ਜਦੋਂ ਬੰਦਾ ਨਾ ਇੰਨਾ ਡਰਿਆ ਹੁੰਦਾ ਸੱਪ ਦਾ ਡੱਸਿਆ ਹੁੰਦਾ ਮੈਂ ਕਹਿੰਦਾ ਹੁੰਨਾ ਵੀ ਲੱਸੀ ਨੂੰ ਵੀ ਧਿਆਨ ਨਾਲ ਦੁੱਧ ਦਾ ਫੁਕਿਆ ਲੱਸੀ ਨੂੰ ਵੀ ਫੁੱਕਾ ਮਾਰਦਾ ਹੁੰਦਾ ਜਰੂਰ ਆ ਪਰ ਜਦੋਂ ਤੁਸੀਂ ਸਰੈਂਡਰ ਕਰਦੇ ਹੋ ਇਹਦਾ ਲਿਖਿਆ ਸੀ ਹੋਣਾ ਸੀ ਇਹਨੂੰ ਮੈਂ ਪਹਿਲਾਂ ਹੀ ਕਿਹਾ ਸੀ ਬਾਕੀ ਸੁਨੀਲ ਤੇ ਹਰਵਿੰਦਰ ਦੀ ਟੀਆਰਸੀ ਇੱਥੋਂ ਲੈ ਕੇ ਗਿਆ ਸੀ ਇਹਦਾ ਯਕੀਨ ਸੀ ਹਮੇਸ਼ਾ ਕਹਿੰਦੇ ਉਦਮ ਅੱਗੇ ਲక్ష్ਮੀ ਤੇ ਪੱਕੇ ਅੱਗੇ ਪਾਉਣ ਜਦੋਂ ਆਪਾਂ ਕੰਮ ਕਰਦੇ ਆ ਮਿਹਨਤ ਕਰਦੇ ਆ ਉਹ ਆਪਾਂ ਨੂੰ ਰਿਜ਼ਲਟ ਜ਼ਰੂਰ ਦਿੰਦਾ ਹੈ ਇਹਦਾ ਇੱਕ ਭਾਵ ਸੀਗੇ ਕਿ ਇਹਨੂੰ ਇਥੋਂ ਕੰਮ ਮਿਲਣਾ ਵੀਜ਼ਾ ਲੱਗਣਾ ਤਾਂ ਅੱਜ ਇਹਨੂੰ ਵੀਜ਼ਾ ਮਿਲਿਆ 9 ਸਾਲਾਂ ਬਾਅਦ ਤੁਸੀਂ ਸੋਚ ਸਕਦੇ ਹੋ 9 ਸਾਲ 365 ਦਿਨ ਇੱਕ ਸਾਲ ਚ ਹੁੰਦੇ ਆ ਤੇ ਕਿੰਨੇ ਘੰਟੇ ਕਿੰਨੇ ਮਿੰਟ ਕਿਵੇਂ ਬਰਦਾਸ਼ਤ ਕੀਤਾ ਹੋਣਾ ਇਹਨੇ ਅੱਜ ਜਦੋਂ ਇਹਨੂੰ ਸਕਸੈਸ ਮਿਲੀ ਆ ਤਾਂ ਇਹਦਾ ਰਿਜ਼ਲਟ ਇਹਨੂੰ ਹੀ ਪਤਾ ਇਹ ਤਾਂ ਦਿੱਲੀ ਜਾਣਦਾ ਇਹ ਇੱਥੇ ਕਿਵੇਂ ਆ ਬਾਕੀ ਅੰਬੈਸੀ ਤੱਕ ਕਿਦਾਂ ਸਾਰਾ ਰਿਹਾ ਕਿਵੇਂ ਤੁਹਾਡੇ ਨਾਲ ਸਰਵਿਸ ਕਿਦਾਂ ਲੱਗੀ ਉਹ ਦੱਸੋ ਸਰਵਿਸ ਬਹੁਤ ਵਧੀਆ ਲੱਗੀ ਕਿਉਂਕਿ ਮਿਹਨਤਾ 7 ਸੀ ਸਰਵਿਸ ਕਰਕੇ ਜੜਾ ਜਾਂਦਾ ਵੀਰੇ ਤਾਂ ਲੱਖਾਂ ਲਵਾਉਂਦੇ ਹੋਣਗੇ ਨਾ ਲਵਾਉਂਦੇ ਹੋਣਗੇ ਆਪਾਂ ਨੂੰ ਲੱਗੀ ਆ ਸਰਵਿਸ ਬਹੁਤ ਵਧੀਆ ਲੱਗੀ ਆ ਸਰਵਿਸ ਕੋਈ ਕਮੀ ਨਹੀਂ ਹੈਗੀ ਇਸ ਚੀਜ਼ ਚ ਅੰਬੈਸੀ ਤੱਕ ਕਿਵੇਂ ਮੈਂ ਤੁਹਾਡੇ ਨਾਲ ਕਿਵੇਂ ਸਿਸਟਮ ਅੰਬੈਸੀ ਤੱਕ ਸਾਰਾ ਫਾਈਲ ਨੂੰ ਨਾਲ ਜਮ੍ਹਾਂ ਕਰਵਾ ਕੇ ਆਇਆ ਸਾਡੇ ਤੇ ਕੋਈ ਪਹਿਲਾਂ ਐਡਵਾਂਸ ਲਿਆ ਸੀ ਕਿਉਂਕਿ ਇਹ ਮੇਰੇ ਕੋਲੇ ਪਹਿਲਾਂ ਦਾ ਆਇਆ ਮਾਰਚ ਤੋਂ ਬਾਅਦ ਆਪਾਂ ਐਡਵਾਂਸ ਸਿਕਿਉਰਟੀਆਂ ਲੈਣ ਲੱਗੇ ਆ ਉਹ ਵੀ ਤੁਹਾਨੂੰ ਪਤਾ ਰੀਜ਼ਨ ਹੈ ਪਹਿਲਾਂ ਇੱਕ ਵੀ ਪੈਸਾ ਨਹੀਂ ਲਿਆ ਗਿਆ ਮੇਰੇ ਕੋਲੋਂ ਮੈਂ ਸਾਰੇ ਪੈਸੇ ਆਫਟਰ ਵੀਜ਼ਾ ਹੋਣਾ ਪਾਸਪੋਰਟ ਫੜ ਕੇ ਦਿੱਤੇ ਆ ਚਲੋ ਹਰ ਇੱਕ ਬੰਦਾ ਨਿਰਮਲ ਵੀ ਨਹੀਂ ਹੁੰਦਾ ਇਸ ਲਈ ਹੁਣ ਅਸੀਂ ਸਾਰਿਆਂ ਲਈ ਇਹ ਸਖਤ ਕਰਤਾ ਹੋਇਆ ਪੈਸੇ ਦੀ ਕੋਈ ਖਰਾਬੀ ਕੋਈ ਲਾਰਾ ਲੱਪਾ ਜਾਂ ਮੈਡੀਕਲ ਕਰਾ ਲਓ ਜਾਂ ਉਹ ਜੋ ਕੁਝ ਹੈ ਨਹੀਂ ਕੁਝ ਨਹੀਂ ਇਦਾਂ ਦੀ ਕੋਈ ਗੱਲ ਸਾਰਾ ਕੁਝ ਕਲੀਅਰ ਜੋ ਵੀ ਹੈਗਾ ਪਹਿਲੇ ਦਿਨ ਤੋਂ ਕਲੀਅਰ ਹਾਂਜੀ ਹਾਂਜੀ ਪੈਸਾ ਕੋਈ ਘਟ ਕਰਦੇ ਨਹੀਂ ਅਸੀਂ ਨਹੀਂ ਸਰਵਿਸ ਬਾਧੂ ਦਿਨੇ ਹਾਂਜੀ ਹਾਂਜੀ ਠੀਕ ਹੈ ਨਾ ਇਹ ਚੀਜ਼ ਸਾਡੀ ਹੈ ਜੇ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਸੈੱਟ ਹੋਣਾ ਚਾਹੁੰਦੇ ਹੋ ਤਾਂਗਾ ਚੁੱਕੇ ਹੋ ਕਿਸੇ ਏਜੰਟਾਂ ਦੇ ਗਿੜੇ ਮਾਰ ਕੇ ਜਾਂ ਆਪਣੀ ਲਾਈਫ ਤੋਂ ਫਰਸਟ੍ਰੇਟਡ ਹੋ ਚੁੱਕੇ ਹੋ ਇੱਕ ਵਾਰ ਜੂਨ 7 ਸੀਜ਼ ਵਿਜ਼ਿਟ ਕਰੋ ਅਸੀਂ ਤੁਹਾਡਾ ਕੇਸ ਸਟਡੀ ਕਰਾਂਗੇ ਆਪਣੀ ਕੋਈ ਸੋਚ ਨਾ ਲੈ ਕੇ ਆਇਓ ਅਸੀਂ ਇੱਥੇ ਜਾਣਾ ਉੱਥੇ ਜਾਣਾ ਅਸੀਂ ਤੁਹਾਡਾ ਕੇਸ ਸਟਡੀ ਕਰਾਂਗੇ ਤੁਹਾਨੂੰ ਪ੍ਰੋਪਰ ਗਾਈਡੈਂਸ ਦਵਾਂਗੇ ਇੱਥੇ ਤੁਹਾਡਾ ਕੰਮ ਹੁੰਦਾ ਕੰਮ ਕਰਾ ਕੇ ਦਵਾਂਗੇ ਦੇਖੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਇੱਕ ਰੈਫਰੈਂਸ ਕੇ ਜੁੜਦਾ ਤੁਹਾਡੇ ਨਾਲ ਪਹਿਲਾ ਹਰਵਿੰਦਰ ਸੁਨੀਲ ਹੁਣ ਨਿਰਮਲ ਨਿਰਮਲ ਦੇ ਵੀ ਅੱਗੋਂ ਸਾਨੂੰ ਰੈਫਰੈਂਸ ਆ ਰਹੇ ਆ ਹੁਣੇ ਜਿਹੜੇ ਨਾਲ ਵੀਜ਼ਾ ਲੈਣ ਆਏ ਆ ਉਹਨਾਂ ਵਿੱਚੋਂ ਅਸੀਂ ਦੋ ਜਣੇ ਅਪਲਾਈ ਕਰਨ ਆ ਰਹੇ ਆ ਇਹੀ ਸਾਡੀ ਅਸਲ ਚ ਕਮਾਈ ਆ ਇੱਕ ਵਾਰ ਬੰਦਾ ਸਾਨੂੰ ਪੈਸੇ ਦੇ ਕੇ ਜਾਂਦਾ ਉਹ ਤਾਂ ਸਾਡੀ ਇੱਕ ਟਾਈਮ ਦੀ ਰੋਟੀ ਹੀ ਆ ਕੁਝ ਕਹਿ ਸਕਦੇ ਆ ਪਰ ਅਸੀਂ ਤਾਂ ਸਾਰੀ ਜ਼ਿੰਦਗੀ ਕਮਾਉਣਾ ਨਾਲ ਸੋ ਚੰਗਾ ਕਰਾਂਗੇ ਕਮਾਈ ਜਾਵਾਂਗੇ ਜਿੱਦਨ ਅਸੀਂ ਗਲਤ ਕਰਾਂਗੇ ਦੂਜੇ ਦਿਨ ਦੀ ਰੋਟੀ ਬੰਦ ਹੋ ਜਾਂਦੀ ਹੈ ਇਹ ਸਾਰੇ ਏਜੰਟ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਸਹੀ ਕਰੋ ਕਮਾਓ ਆਪ ਵੀ ਕਮਾਓ ਇਹਨਾਂ ਨੇ ساری ਉਮਰ ਉੱਥੇ ਜਾ ਕੇ ਕਮਾਉਣਾ ਕਮਾਉਣ ਤੋਂ ਮਨਾ ਨਹੀਂ ਪਰ ਉਹਨੂੰ ਉਹਦੀ ਚੀਜ਼ ਮਿਲਣੀ ਚਾਹੀਦੀ ਹੈ ਠੀਕ ਹੈ ਜੀ ਇਹਨਾਂ ਨੇ ਸਾਡੇ ਕੋਲੇ ਅਪਲਾਈ ਕੀਤਾ ਇਹਨਾਂ ਨੂੰ ਵੀਜ਼ਾ ਮਿਲਿਆ ਤੁਹਾਨੂੰ ਵੀ ਮਿਲੂਗਾ ਆਓ ਜਾਓ ਯੂਰੋ ਕਮਾਓ ਤੇ ਸੈਵਨ ਸੀ ਦੇ ਗਣ ਗਾਓ ਠੀਕ ਹੈ ਜੀ ਬਹੁਤ ਬਹੁਤ ਮੁबारकਾ ਦਿਨੂੰ ਪਰ ਬਾਅਦ ਬਾਅਦ ਨੂੰ ਚੜ੍ਹਦੀ ਕਲਾ ਵਿੱਚ ਹਮੇਸ਼ਾ ਹਾਂਜੀ ਹਾਂਜੀ ਇਦਾਂ ਹੀ ਸਮਾਉਣ ਨਾਲ